ਉਹ ਜਲਾਲਪੁਰੀਏ ਨੂੰ ਕਿਹੜੇ ਕਿਹੜੇ ਪਿਆਰ ਕਰਦੇ ਆ?
ਇੰਗਲੈਂਡ ਵਾਲਿਆਂ ਨੂੰ ਬਹੁਤ ਬਹੁਤ ਵਧਾਈਆਂ, ਬਹੁਤ ਵਧੀਆ ਵਰਲਡ ਕੱਪ ਕਰਾਇਆ। ਜਿਹੜੇ ਬਾਮ ਵਾਲਾ, ਤੁਹਾਨੂੰ ਪਤਾ ਬਾਮ ਵਾਲਾ ਪਲੇਅਰ, ਉਹਨੇ ਰੇਡ ਨਹੀਂ ਪਾਉਣ ਦਿੱਤੀ ਯਾਰ ਨੂੰ। ਹਾਂ, ਬਾਮ ਲੱਗੇ ਸੀ, ਪਾਸ ਦਾ ਨਹੀਂ ਕਹਿੰਦਾ ਬਾਮ ਲੱਗੇ ਆ। ਉਹ ਕਹਿੰਦਾ ਜਾਂ ਨਹਾ ਕੇ ਆ। ਸਾਰਾ ਸਾਰਾ ਮੈਚ ਬਿਠਾ ਕੇ ਰੱਖਿਆ ਬਾਹਰ। ਇਹ ਤੁਹਾਡੇ ਟੂਰਨਾਮੈਂਟ ਉਹਨੇ ਕਿਹਨੇ ਪੁੱਛਿਆ? ਉਹ ਜਲਾਲ ਵਾਲਾ ਕਹਿੰਦਾ ਵੀ ਜਨਤਾ ਦੱਸੋ ਕਿਵੇਂ ਕਰਨਾ। ਲੋਕਾਂ ਨੇ ਰੌਲਾ ਪਾਤਾ ਵੀ ਨਹੀਂ। ਐਵੇਂ ਤੁਸੀਂ ਪੁੱਛਿਆ ਕਰੋ ਇੱਥੇ ਵੀ ਟੂਰਨਾਮੈਂਟ ਵਾਲੇ ਵੀ ਜਿਹਦੇ ਜਿਹਨੂੰ ਗਰਮੀ ਆਈ ਹੋਈ ਆ, ਇੰਨੀ ਗਰਮੀ ਕਿਵੇਂ ਆ ਗਈ? ਵੀ ਹੂਟਿੰਗ ਕਰੋ, ਬਾਹਰ ਕਢਾਓ। ਜੇ ਕੌਡੀ ਸਾਫ਼ ਕਰਨੀ ਆ ਨਾ ਤਾਂ ਕਮੇਟੀ ਵਾਲਿਆਂ ਨੇ ਕਰਨੀ ਆ, ਹੁਣ ਜਨਤਾ ਤੁਹਾਡਾ ਤੁਹਾਡੇ ਹੱਥ ਆ। ਹੁਣ ਤੁਸੀਂ ਹੂਟਿੰਗ ਕਰੋ ਵੀ ਇਹਨੂੰ ਬਾਹਰ ਕੱਢੋ, ਆ ਗਰਮੀ ਕਿਵੇਂ ਆ ਗਈ ਇੰਨੀ? ਠੀਕ ਹੈ, ਜਿਵੇਂ ਜੈਰੋ ਬਿਠਾਇਆ ਉੱਥੇ, ਸਿੱਖ ਲਓ ਕੁਛ। ਠੀਕ ਹੈ, ਦਰਸ਼ਕ ਵੋਟਾਂ ਦੇ ਨਾਲ ਬਹੁਤ ਕੁਛ ਹੁੰਦਾ ਹੁੰਦਾ ਜੇ ਤੁਸੀਂ ਕਰਨਾ ਚਾਹੋ। ਹੁਣ ਕਮੇਟੀ ਵਾਲੇ ਦਾ, ਇਹ ਮੇਰੇ ਚਾਚੇ ਦਾ ਮੁੰਡਾ, ਇਹ ਸਾਡੇ ਸਹੁਰਿਆਂ ਤੋਂ ਟੀਮ ਆ, ਇਹ ਮੇਰੇ ਮਾਮੇ ਕੇ ਪਿੰਡ ਤੋਂ ਟੀਮ ਆ, ਇਹ ਮੇਰੇ ਫਰੈਂਡ ਦੀ ਟੀਮ ਆ, ਹੈਂ, ਇਹਦੇ ਅਸੀਂ ਚੈੱਕ ਨਹੀਂ ਕਰਨਾ, ਇਹਦੇ ਅਸੀਂ ਮਿੱਟੀ ਲਾਉਣੀ। ਮਿੱਟੀ ਮੁੱਟੀ ਲਾਉਣ ਵਾਲਾ ਕੰਮ ਕਰੋ ਬੰਦ ਆ। ਜਿਹਦੀ ਬਾਮ ਲੱਗੀ ਹੋਈ ਆ, ਜਨਤਾ ਫੈਸਲਾ ਕਰੇ, ਬਾਹਰ ਬਿਠਾਓ ਬਈ ਬਸ। ਠੀਕ ਆ ਨਾ? ਅਸੀਂ ਤਾਂ ਜਿੱਥੇ ਜਾਵਾਂਗੇ ਵੀ ਜਨਤਾ ਜੇ ਤਾਂ ਸਾਡੇ ਤੇ ਲੱਗੀ ਹੋਈ ਸਾਡੇ ਵਾਲਾ ਬਾਹਰ ਬਿਠਾ ਦਿਓ, ਜੇ ਦੂਜੇ ਤੇ ਲੱਗੀ ਹੋਈ ਦੂਜਾ। ਅਸੀਂ ਤਾਂ ਜਨਤਾ ਛੱਡਦਾ ਕਰਨਾ, ਮੈਂ ਛੱਡ ਕੇ ਬਾਹਰ ਆ ਜਾ ਕਰਨਾ। ਠੀਕ ਆ ਨਾ? ਇਹੀ ਕੰਮ ਕਰਨਾ ਹੁਣ। ਇਹ ਬੇਨਤੀ ਆ ਹੱਥ ਬੰਨ੍ਹ ਕੇ। ਹੁਣ ਜਨਤਾ ਦੇ ਜਨਤਾ ਦੇ ਆਪਾਂ ਨੂੰ ਮਾਣ ਆ ਪੂਰਾ ਵੀ ਉਹ ਤੇਰਾਂ ਤੇਰਾਂ ਆ ਦੇਖ ਹੀ ਲਿਆ ਤੁਸੀਂ ਵਰਲਡ ਕੱਪ ਦੇ ਕੀ ਪਰਫਾਰਮੈਂਸ ਸੀ। ਠੀਕ ਆ ਨਾ? ਚਲੋ ਗਰਾਊਂਡ ਫਾਸਟ ਲਾ ਲਓ, ਕੁਛ ਮਰਜ਼ੀ ਲਾ ਲਓ, ਉਧਰ ਵੀ ਜੱਫੇ ਇੰਨੇ ਕੀ ਹੋਏ ਨੇ ਹਨਾ। ਅੰਬੇ ਨੇ ਬਹੁਤ ਵਧੀਆ ਕੌਡੀਆਂ ਪਾਈਆਂ, ਮੱਖੀ ਨੇ ਬਹੁਤ ਵਧੀਆ ਜੁਰਤ ਨਾਲ ਕੌਡੀਆਂ ਪਾਈਆਂ ਹਨਾ। ਪਾਲੇ ਦੇ ਇੰਜਰੀ ਹੋਈ ਹੋਈ ਸੀ, ਪਾਲੇ ਨੇ ਤਾਂ ਫੇਰ ਵੀ ਪਾਲੇ ਨੇ ਤਾਂ ਆਪਦਾ ਲਾਇਆ ਜ਼ੋਰ ਹਨਾ। ਜਿਵੇਂ ਕਹਿੰਦੇ ਹੁੰਦਾ ਸ਼ੇਰ ਜੇ ਜ਼ਖਮੀ ਹੋ ਜਾਓ ਫੇਰ ਵੀ ਘਾਤਕ ਹੁੰਦਾ। ਉਹਨੇ ਐਫਰਟ ਤਾਂ ਕੀਤਾ ਨਾ, ਜੱਫਾ ਬਣ ਗਿਆ ਸੀ। ਚਲੋ ਉਹਦਾ ਕੁਦਰਤ ਨਹੀਂ ਹੋਇਆ, ਨਾਲੇ ਲੱਗਿਆ ਵੀ ਉਹ ਸਿਰੇ ਵਾਲੇ ਨੂੰ ਆ। ਹੈਂ, ਪਲਟਾ ਤਾਂ ਦਿੱਤਾ ਸੀ ਉਹਨੇ, ਕਰਤੀ ਸੀ ਕਾਰਵਾਈ ਤਾਂ।